ਹਾਂਜੀ, ਆ ਦੇਖੋ ਜੀ ਗੁਰਲੀਨ ਦਾ ਕਾਨਾ ਜੀ। ਕੱਲ੍ਹ ਰਾਤ ਆਪਦੇ ਡੈਡੀ ਨਾਲ ਜਾ ਕੇ ਨਵੀਂ ਡਰੈਸ ਲੈ ਕੇ ਆਈ ਹੈ ਜੀ। ਉਹਦੇ ਪਾ ਕੇ, ਸਮਾਰ ਕੇ, ਨਵਾ ਧਵਾ ਕੇ ਉਹਨੂੰ ਡਰੈਸ ਨਵੀਂ ਪਾ ਕੇ ਫੇਰ ਸਕੂਲ ਗਈ ਹੈ ਜੀ।
ਹੈਲੋ, ਹਾਂਜੀ, Sat Shree Akal Ji ਤੁਹਾਨੂੰ ਸਾਰਿਆਂ ਨੂੰ। ਮੇਰੇ YouTube channel Gurleen Mehra ਤੇ ਸਵਾਗਤ ਹੈ ਜੀ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਵਧੀਆ ਹੋਵੋਗੇ ਜੀ, ਠੀਕ ਠਾਕ ਹੋਵੋਗੇ ਜੀ, ਪਰਮਾਤਮਾ ਦੀ ਕਿਰਪਾ ਨਾਲ ਚੜ੍ਹਦੀ ਕਲਾ ਚ ਹੋਵੋਗੇ ਜੀ। ਬੱਚੇ ਸਕੂਲ ਚਲੇ ਗਏ ਜੀ, ਆਪਾਂ ਉਸ ਤੋਂ ਬਾਅਦ ਹੁਣ ਸਫਾਈਆਂ ਕਰਨ ਲੱਗੇ ਸੀ। ਨਵਜੋਤ ਨੇ ਤਾਂ ਕੱਲ੍ਹ ਮੇਰਾ ਕੰਮ ਵਧਾਤਾ ਜੀ, ਉਹਨੇ ਰਜਾਈ ਤੇ ਨਾ ਚਾਹ ਡੋਲਤੀ ਤੇ ਮੈਂ ਸਵੇਰ ਕੱਲ੍ਹ ਸਾਰੇ ਕੱਪੜੇ ਧੋਤੇ, ਮੇਰੇ ਤਾਂ ਕੱਪੜੇ ਹੀ ਨਹੀਂ ਮੁੱਕਦੇ। ਤੇ ਆਹ ਚਾਦਰ ਜੀ ਆਪਣੀ ਜਿਹੜੀਆਂ ਫਾਲਤੂ ਚੁੰਨੀਆਂ ਨਹੀਂ ਹੁੰਦੀਆਂ ਹੈਗੀਆਂ ਨਾ, ਉਹਨਾਂ ਤੋਂ ਬਣਵਾਈ ਹੋਈ ਹੈ ਜੀ। ਮੈਨੂੰ ਨਾ ਵਿਛਾਈ ਹੋਈ ਬਹੁਤ ਸੋਹਣੀ ਲੱਗਦੀ ਹੁੰਦੀ ਹੈ। ਫਾਲਤੂ ਚੁੰਨੀਆਂ ਪਈਆਂ ਸੀਗੀਆਂ ਜੀ, ਉਹ ਦੇਤੀਆਂ ਸੀ। ਹੋਰ ਇੱਕ ਵਾਰੀ ਫੇਰ ਦੁਬਾਰਾ ਦਿੱਤੀਆਂ ਸੀ ਜੀ, ਮੁੜ ਕੇ ਉਹ ਭਾਈ ਹੀ ਨਹੀਂ ਆਇਆ ਹੈਗਾ, ਪੈਸੇ ਵੀ ਲੈ ਗਿਆ ਤੇ ਚੁੰਨੀਆਂ ਕੱਪੜੇ ਵੀ ਸੂਟ ਲੈ ਗਿਆ ਸੀ, ਉਹ ਮੁੜ ਕੇ ਆਇਆ ਹੀ ਨਹੀਂ। ਪਤਾ ਨਹੀਂ ਕਾਹਤੋਂ ਨਹੀਂ ਆਇਆ ਵਿਚਾਰਾ, ਕੀ ਪ੍ਰੋਬਲਮ ਹੋਣੀ ਹੈ ਨਾ। ਕਈ ਤਾਂ ਬੋਲਦੇ ਸੀ, ਗਾਲਾਂ ਕੱਢਦੇ ਸੀ, ਸਾਡੇ ਪੈਸੇ ਲੈ ਕੇ ਚਲੇ ਗਏ ਨਾ। ਬਾਕੀ ਪਤਾ ਨਹੀਂ ਹੈ ਨਾ ਕੀ ਹੋਇਆ ਹੋਣਾ ਵਿਚਾਰੇ ਨਾਲ, ਵੀ ਕਾਹਤੋਂ ਨਹੀਂ ਆਇਆ ਹੈ ਨਾ, ਕੀ ਪ੍ਰੋਬਲਮ ਹੋਊਗੀ। ਤੇ ਆਪਣੀ ਰਜਾਈ ਦਾ ਗਲਾਫ ਸੀ ਜੀ ਜਿਹੜਾ ਕੱਲ੍ਹ ਧੋਤਾ, ਤੇ ਇਹ ਨਾ ਇਹਦੇ ਵਿੱਚ ਨਾ ਵਿੱਚ ਜੀ ਆਪਾਂ ਤੁੱਕੀਆਂ ਜਿਹੀਆਂ ਲਾਈਆਂ ਹੋਈਆਂ ਨੇ, ਇਹਨਾਂ ਨਾਲ ਰਜਾਈ ਜਮਾਂ ਨਹੀਂ ਹਿਲਦੀ। ਤੇ ਤੁਸੀਂ ਵੀ ਜੇ ਤੁਸੀਂ ਇੱਦਾਂ ਕਰੋਗੇ ਨਾ ਵੀ ਵਧੀਆ ਲੱਗੂਗੀ ਰਜਾਈ, ਤੁੱਕੀਆਂ ਜਿਹੀਆਂ ਲਾ ਲਿਓ। ਮੈਂ ਇੱਕ ਵੀਡੀਓ ਵੀ ਪਾਈ ਹੋਈ ਹੈ ਜੀ, ਤੁਸੀਂ ਦੇਖ ਲਿਓ। ਤੇ ਉਹਦੇ ਨਾਲ ਰਜਾਈ ਜਮਾਂ ਨਹੀਂ ਹਿਲਦੀ। ਜੇ ਤੁਸੀਂ ਸਾਡੇ ਚੈਨਲ ਤੇ ਨਵੇਂ ਆ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਵੀਡੀਓ ਵਧੀਆ ਲੱਗੀ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ ਜੀ। ਤੇ ਆਪਾਂ ਕੱਲ੍ਹ ਜਿਹੜੇ ਕੱਪੜੇ ਧੋਤੇ ਸੀ ਉਹ ਹਜੇ ਮੈਂ ਸਾਂਭੇ ਨਹੀਂ ਤੇ ਆਹ ਢੇਰ ਹੋਰ ਲੱਗ ਗਿਆ ਜੀ। ਸਿਆਲਾਂ 'ਚ ਤਾਂ ਬਸ ਕੱਪੜੇ ਹੀ ਨਹੀਂ ਲੋਟ ਆਉਂਦੇ ਜੀ, ਕੱਪੜੇ ਬਾਹਲੇ ਨੇ, ਗਰਮੀਆਂ 'ਚ ਹਜੇ ਕੱਪੜੇ ਘੱਟ ਹੁੰਦੇ ਆ ਜੀ। ਆਪਾਂ ਜੀ ਮੈਟ ਆ ਸਿਆਲੋਂ ਸਿਆਲ ਵਿਛਾ ਦਿੰਦੇ ਹਾਂ ਜੀ ਠੰਡ ਕਰਕੇ, ਤੇ ਝਾੜੂ ਲਾਓ ਤੇ ਜਦੀ ਸਾਫ਼ ਹੋ ਜਾਂਦਾ। ਜਿਵੇਂ ਬੈਠ ਕੇ ਬੰਦਾ ਆਰਾਮ ਨਾਲ, ਜਿਵੇਂ ਰੋਟੀ ਪਾਣੀ ਰਾਤ ਨੂੰ ਅਸੀਂ ਇਕੱਠੇ ਬੈਠ ਕੇ ਨੀਚੇ ਖਾ ਲਈਦੀ ਜੀ। ਖਾਸ ਕਰਕੇ ਨਵਜੋਤ ਨੂੰ ਤਾਂ ਹੁਣ ਚਾਹ ਪਾਣੀ ਵੀ ਨੀਚੇ ਹੀ ਦੇਣਾ, ਕੰਮ ਬਹੁਤ ਵਧਾਉਂਦਾ ਜੀ ਨਵਜੋਤ ਤਾਂ ਜੀ। ਹਾਂਜੀ, ਆਪਾਂ ਬਾਅਦ 'ਚੋਂ ਨਾ ਮੈਟ ਇਕੱਠਾ ਕਰ ਦਿੰਦੇ ਹੁੰਦੇ ਹਾਂ ਜੀ, ਝਾੜੂ ਲਾ ਕੇ ਸਾਫ਼ ਕਰਕੇ ਫਿਰ ਧੁੱਪੇ ਰੱਖ ਆਈਦਾ ਜੀ। ਥੋੜ੍ਹੀ ਬਹੁਤੀ ਧੁੱਪ ਲੱਗ ਜਾਂਦੀ ਆ, ਅੰਦਰ ਤਾਂ ਆਪਣੇ ਪਤਾ ਹੀ ਨਹੀਂ ਲੱਗਦਾ ਵੀ ਧੁੱਪ ਹੈਗੀ ਹੈ ਕਿ ਨਹੀਂ, ਪਰ ਬਾਹਰ ਵਾਧੂ ਧੁੱਪ ਨਿਕਲੀ ਹੋਈ ਹੈ ਜੀ। ਸਲਾਬਾ ਜਿਹਾ ਹੁੰਦਾ, ਚੱਲ ਹੋ ਜਾਂਦਾ ਜੀ। ਤੇ ਆਹ ਦੇਖੋ ਜੀ ਕੂੜਾ, ਤੁਸੀਂ ਐਂ ਕਹੋਗੇ ਵੀ ਕਦੇ ਜਿਵੇਂ ਸੁੰਬਰਦੇ ਹੀ ਨਹੀਂ ਗੇ। ਬੱਚੇ ਨਾ ਰਾਤ ਨੂੰ ਜਦੋਂ ਮੂੰਗਫਲੀਆਂ ਵਗੈਰਾ ਖਾਣਗੇ, ਉਵੇਂ ਸੁੱਟ ਦੇਣਗੇ ਜੁੱਤੀਆਂ, ਚੱਪਲ, ਕੋਈ ਬੈੱਡ ਥੱਲੇ, ਕੋਈ ਸੋਫੇ ਥੱਲੇ ਜੀ। ਬਾਹਲਾ ਖਲਾਰਾ ਪਾਉਂਦਾ ਜੀ ਨਵਜੋਤ ਤਾਂ ਜੀ।
ਸਵੇਰ ਨੂੰ ਫਿਰ ਕਹਿਣਗੇ ਆ ਕੇ, ਮੇਰੀ ਚੱਪਲ ਨਹੀਂ ਲੱਭਦੀ ਮੰਮੀ, ਮੇਰੇ ਬੂਟ ਨਹੀਂ ਲੱਭਦੇ ਮੰਮੀ, ਮੇਰਾ ਉਹ ਨਹੀਂ ਲੱਭਦਾ। ਪਹਿਲਾਂ ਤਾਂ ਬਸ ਜਿੱਥੇ ਦੇ ਦਿਓ ਉੱਥੇ ਸੈੱਟ ਪਸੈੱਟ ਸਿੱਟ ਕੇ ਭੱਜ ਜਾਣਗੇ ਜੀ। ਹਾਂਜੀ, ਤੁਸੀਂ ਸਾਨੂੰ ਸਪੋਰਟ ਕਰਦੇ ਹੋ ਜੀ, ਤੁਹਾਡਾ ਦਿਲੋਂ ਧੰਨਵਾਦ ਜੀ। ਬਹੁਤ ਪਿਆਰ ਦਿੱਤਾ ਜੀ, ਤੁਹਾਡੇ ਸਦਕਾ ਹੀ ਆਪਾਂ ਇੱਥੇ ਤੱਕ ਪਹੁੰਚੇ ਹਾਂ ਜੀ। ਆਹ ਮੰਜਾ ਜੀ ਆਪਾਂ ਸਿਆਲੋਂ ਸਿਆਲ ਡਾਹ ਲਈਦਾ ਵਾ ਜੀ, ਉੱਦਾਂ ਤਾਂ ਆਪਾਂ ਉੱਪਰ ਹੀ ਪਈਦਾ ਜੀ ਚੁਬਾਰੇ 'ਚ ਗਰਮੀਆਂ ਗਰਮੀਆਂ, ਅਤੇ ਸਿਆਲਾਂ 'ਚ ਨੀਚੇ ਪੈ ਜਾਈਦਾ, ਫਿਰ ਠੰਡ ਕਰਕੇ ਬੱਚਿਆਂ ਨਾਲ ਔਖਾ ਹੁੰਦਾ ਜੀ। ਅਤੇ ਇੰਨਾ ਮਿੱਟ ਖਾਨਾ ਆਉਂਦਾ ਜੀ ਜਾਲੀ 'ਤੇ ਤਾਂ, ਨਾਲੇ ਸੜਕ ਵੀ ਬਾਹਰੋਂ ਪੱਕੀ ਹੋ ਗਈ ਤਾਂ ਵੀ ਬਾਹਲੀ ਮਿੱਟੀ ਆਉਂਦੀ ਹੈ ਜੀ, ਪਤਾ ਨਹੀਂ ਕਿਉਂ। ਆਹ ਨਵਜੋਤ ਨੇ ਜੀ ਇੱਥੇ ਪਹਿਲਾਂ ਪਾਥੀਆਂ ਪੂਥੀਆਂ ਖਿਲਾਰੀਆਂ ਪਈਆਂ ਸੀ, ਉਹ ਮੈਂ ਚੱਕਤੀਆਂ ਜੀ, ਬੋਰੀ 'ਚ ਪਾਤੀਆਂ। ਅਤੇ ਬਾਹਰ ਧੂਣਾ ਲਾ ਕੇ ਬੈਠਾ ਸੀ, ਆਹ ਦੇਖੋ ਇੱਥੇ ਧੂਣੀ ਲਾ ਕੇ ਬੈਠਾ ਸੀ ਅਤੇ ਅੰਦਰ ਪਾਥੀਆਂ ਹੀ ਪਾਥੀਆਂ ਖਿਲਾਰਤੀਆਂ ਜੀ ਆਹ ਸਾਹਮਣੇ ਦਰਵਾਜ਼ੇ ਕੋਲੋਂ। ਪਹਿਲਾਂ ਮੈਂ ਚੱਕੀਆਂ ਇਹ ਸਾਰੀਆਂ, ਬੋਰੀ 'ਚ ਪਾਈਆਂ। ਬਾਹਲਾ ਖਿਲਾਰਾ ਪਾਉਂਦਾ ਨਵਜੋਤ ਤਾਂ ਜੀ। ਫਿਰ ਚੱਲ ਐਂ ਹੁੰਦਾ ਵੀ ਚੱਲ ਬਾਹਰ ਹੀ ਬੈਠਾ ਵਾ, ਸਾਹਮਣੇ ਹੀ ਆ, ਦੂਰ ਨਹੀਂ, ਵੀ ਚੱਲ ਸੇਕਦਾ ਸੇਕੀ ਜਾਵੇ ਜੀ। ਬਾਹਰ ਧੁੱਪ ਬਹੁਤ ਸੋਹਣੀ ਨਿਕਲੀ ਹੋਈ ਹੈ ਜੀ, ਅੰਦਰ ਹੀ ਨਹੀਂ ਪਤਾ ਲੱਗਦਾ ਧੁੱਪ ਦਾ ਜੀ। ਬਾਹਰ ਦੇਖੋ ਕਿੰਨੀ ਸੋਹਣੀ ਧੁੱਪ ਨਿਕਲੀ ਹੈ। ਬਾਹਰ ਜੋ ਝਾੜੂ ਲਓ, ਇੰਨੀਆਂ ਡੋਰਾਂ ਝਾੜੂ 'ਚ ਫਸਦੀਆਂ ਨੇ ਜੀ, ਬਹੁਤ ਜ਼ਿਆਦਾ। ਕਦੇ ਪੈਰਾਂ 'ਚ ਫਸ ਜਾਣਗੀਆਂ, ਝਾੜੂ ਲਾਦੇ ਝਾੜੂ 'ਚ ਫਸ ਜਾਂਦੀ। ਨਵਜੋਤ ਨੂੰ ਵੀ ਮੈਂ ਬਹੁਤ ਕਹਿੰਦੀ ਹੁੰਦੀ ਹਾਂ, ਪੁੱਤ ਜਦੋਂ ਤੂੰ ਚੜਾਉਣਾ ਨਾ ਪਤੰਗ ਪਤੰਗ ਵੀ ਉਹਦੀ ਡੋਰ ਇਕੱਠੀ ਕਰਕੇ ਇੱਕ ਸਾਈਡ 'ਤੇ ਸਿੱਟਿਆ ਕਰ। ਆਪਣੇ ਮੈਟ ਨੂੰ ਵੀ ਧੁੱਪ ਲੱਗ ਗਈ ਜੀ।
ਜੇ ਕਿਸੇ ਨੂੰ ਆਪਣਾ ਘਰ ਛੋਟਾ ਲੱਗਦਾ ਨਾ, ਤਾਂ ਬਹਿ ਕੇ ਪੋਚਾ ਲਾ ਲਿਆ ਕਰੋ, ਮਹਿਲ ਲੱਗੂ ਮਹਿਲ।
ਤੁਸੀਂ ਕੇਕ ਦੇ ਨਾਲ ਸਮੋਸੇ ਖਵਾਇਓ। ਵਾਹ, ਇਹ ਆਪਣਾ ਲੱਡੂ। ਹੋਰ ਤਾਂ ਅੱਧਾ ਵਿੱਚ ਨੇ ਬਸ, ਬਸ।
ਲੈ ਕਰ।
ਬਰਫੀ ਦਿਓ।
ਹਾਂਜੀ, ਬੱਚੇ ਸਕੂਲੋਂ ਆ ਗਏ ਸੀ, ਹੋਰ ਤਾਂ ਕੁਛ ਨਹੀਂ ਖਾਂਦੇ ਪੀਂਦੇ ਜੀ, ਬਸ ਚਾਹ ਨਾਲ ਬਿਸਕੁਟ ਵਗੈਰਾ ਖਾ ਕੇ ਜੀ ਫਿਰ ਇਹ ਟਿਊਸ਼ਨ 'ਤੇ ਚਲੇ ਜਾਣਗੇ ਜੀ। ਬਸ ਚਾਹ ਪਾਣੀ ਹੀ ਪੀਂਦੇ ਆ ਇਕੱਲਾ ਜੀ, ਹੋਰ ਤਾਂ ਕੁਛ ਨਹੀਂ ਖਾਂਦੇ ਗੇ। ਹਾਂਜੀ, ਤੁਸੀਂ ਵੀ ਪੀ ਲਓ ਜੀ ਚਾਹ, ਆ ਜਾਓ ਜੀ। ਬਸ ਨਵਜੋਤ ਨਾ ਜਾਣ ਕੇ ਨਖਰੇ ਕਰ ਦਿੰਦਾ ਵੀ ਟਿਊਸ਼ਨ ਦਾ ਟਾਈਮ, ਇਹਨੂੰ ਐਂ ਨਹੀਂ ਹੁੰਦਾ ਵੀ ਮੈਂ ਛੇਤੀ ਜਾਵਾਂ। ਸਤਿ ਸ਼੍ਰੀ ਅਕਾਲ ਬੁਲਾ ਰਿਹਾ ਜੀ ਤੁਹਾਨੂੰ ਸਾਰਿਆਂ ਨੂੰ ਜੀ।
ਲਿਆਓ ਪੁੱਤ ਪਾਣੀ।
ਇੱਕ ਕੁਲਚਾ ਲੈ ਕੇ ਆਈ ਤੇ ਇੱਕ 20 ਰੁਪਏ ਦੇ ਦੇ, ਕਿਉਂਕਿ ਮੇਰੇ ਦੋ ਕੁਲਚੇ ਨੇ ਨਾ।
ਚੰਗਾ।
ਖਾਣੀ ਹੈ ਨਾ? ਚਿੱਟਾ ਕਲਰ ਠੰਡ ਲੱਗ।
ਸਸਤੇ ਦੇ ਦੋਗੇ, ਤੂੰ ਅੰਦਰ ਬਹਿ ਜਾ, ਤੂੰ ਸਾਨੂੰ ਘਾਟੇ ਵਾਧੇ ਸਵਾ ਲੇਗਾ।
ਕਿਹਨੂੰ?
ਆਟੋ ਵਾਲੇ ਨੂੰ।
ਹੈਂ?
ਆਟੋ ਵਾਲੇ ਨੂੰ।
ਆਪ ਹੀ ਅਸੀਂ ਵਗ ਜਾਂਗੇ।
ਫਿਰ ਮੈਨੂੰ ਨਾ ਬੁਲਾਈਂ, ਠੀਕ ਹੈ, ਅੱਗੇ ਤੋਂ।
ਠੀਕ ਹੈ, ਨਹੀਂ ਬੁਲਾਉਂਦੇ। ਬੀਬੀ ਕੁਲਚਾ ਲੈ ਲਈ ਬਸ ਤੂੰ।
ਕਿੰਨੇ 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 ਤੇ ਜਾਉਂਗੇ?
ਹੈਂ? 20 20।
ਅਸੀਂ ਤਾਂ 10-10 ਤੇ ਜਾਂਦੇ ਆ।
ਫਿਰ ਮੈਂ ਆਟੋ ਲੈ ਕੇ ਆਇਆ, ਠੀਕ ਹੈ।
ਗੁਰਲੀਨ ਨੇ ਅੱਜ ਛੁੱਟੀ ਮਾਰ ਲਈ ਜੀ, ਮੰਮੀ ਨਾਲ ਬਾਜ਼ਾਰ ਜਾ ਰਹੀ ਆ ਤੇ ਨਵਜੋਤ ਆਟੋ ਲੈਣ ਭੱਜ ਗਿਆ, ਕਹਿੰਦਾ ਮੈਂ ਆਟੋ ਲੈ ਕੇ ਆਉਂਗਾ ਜੀ।
ਚੱਲ ਜਾ।
ਮੰਮਾ, ਨਾਲ ਛੇਤੀ ਫੋਨ ਨਾ ਕਰੋ, ਪੜ੍ਹਨਾ ਹੈ ਮੈਨੂੰ।
ਚਲ ਸ਼ੁਕਰ ਆ। ਪੜ੍ਹਨਾ ਫਿਰ ਪੜ੍ਹ ਲਈ ਜਾ ਕੇ, ਭੱਜ ਜਾ ਫਿਰ, ਛੇਤੀ ਜਾ ਫਿਰ। ਹੁਣ ਮੈਂ ਸੱਚੀ ਫੋਨ ਨਹੀਂ ਕਰਨਾ ਤੈਨੂੰ। Sat Shree Akal, ਵਧੀਆ, ਹੋਰ ਤੂੰ ਸੁਣਾ ਕਿਵੇਂ ਆ? ਵਧੀਆ। ਵਿਆਹ ਵਾ ਉਰੇ?
ਛੇਤੀ ਫੋਨ ਕਰ।
ਹਾਂ ਹਾਂ, ਕਰੂੰ ਤੈਨੂੰ ਛੇਤੀ ਫੋਨ। ਕੱਲ ਇਹਨੇ ਛੁੱਟੀ ਮਾਰੀ ਸੀਗੀ, ਅੱਜ ਉਹਨੇ ਮਾਰ ਲਈ। ਬੜੀ ਜਲਦੀ ਮੁੜੇ।
ਜਲਦੀ ਮਸਾਂ ਪੈਸੇ ਲੈ ਕੇ ਆਏ ਆ।
ਕਿਵੇਂ?
ਭਾਈ ਕਹਿੰਦਾ ਪੈਸੇ ਨਹੀਂ ਮਿਲਦੇ।
ਕਿਉਂ?
ਉਹ ਕਹਿੰਦਾ ਵੀ ਉੱਥੇ ਪੁੱਛ ਲਓ ਕਿ ਵੀ ਟਾਈਮ ਹੋ ਗਿਆ, ਵੀ ਕੱਲ੍ਹ ਨੂੰ ਆ ਜਿਓ। ਤੇ ਬੀਬੀ ਕਹਿੰਦੀ ਪਿੰਡੋਂ ਆਏ ਆ ਅਸੀਂ ਤਾਂ ਕੁੜੀ ਨੂੰ ਲੈ ਕੇ ਆਨੀ ਹੁੰਨੀ ਆ ਤੇ ਅੰਕਲ ਨੇ।
ਮੈਂ ਕਹਿਤਾ, ਮੈਂ ਕਿਹਾ
ਫਿਰ ਕੀ ਕਹਿੰਦਾ ਅੰਕਲ?
ਅੰਕਲ ਕਹਿੰਦਾ ਉਹ ਨੂੰ ਪੁੱਛ ਲਓ ਕੈਸੀ ਹੈ।
ਨਹੀਂ ਨਹੀਂ, ਗੁਰਲੀਨ।
ਹਾਂ।
ਤੈਨੂੰ ਮੈਂ ਕੀ ਕਿਹਾ ਸੀ?
ਕੀ ਕਿਹਾ ਸੀ?
ਨਹੀਂ, ਤੈਨੂੰ ਮੈਂ ਕਿਹਾ ਸੀ ਆ ਲੈ ਕੇ ਨਹੀਂ ਆ, ਤੈਨੂੰ ਖਾਣ ਨੂੰ ਕਿਹਨੇ ਕਿਹਾ ਸੀ ਫੇਰ ਲੈ ਕੇ ਆਉਣ ਨੂੰ? ਹੈਂ?
ਮੈਂ ਤਾਂ ਲਈ ਨਹੀਂ।
ਹੋਰ ਕੌਣ ਲਿਆਇਆ?
ਬੀਬੀ ਲਈ ਤੇ ਤਾਈ ਲਈ ਤੇ ਨਬੂ ਲਈ ਆਇਆ।
ਚੱਲ।
ਮੈਂ ਤਾਂ ਖਾਣਾ ਨਹੀਂ, ਗੋਲ ਗੱਪੇ ਖਾਏ।
ਖਾ ਕੇ ਆਈ ਆ ਨਾ ਫਿਰ।
ਤੁਹਾਡੇ ਲਈ ਤਾਂ ਤੁਸੀਂ ਕਿਹਾ ਸੀ ਲਿਆਈ ਨਾ, ਮੈਂ ਤੁਹਾਡੇ ਲਈ ਲਿਆਈ ਨਹੀਂ।
ਨਾਲੇ ਕਹਿੰਦੀ ਕਿ ਵੀ ਮੰਮੀ ਕਹਿੰਦੀ ਲਿਆਈ ਪਹਿਲਾਂ।
ਪਰ ਮੰਮੀ ਨਹੀਂ ਲਿਆ।
ਆ ਕੀ ਹੁੰਦਾ ਆਹ? ਆਹ
ਗਲਤੀ ਨਾਲ ਗਿਰ ਗਏ।
ਗਲਤੀ ਨਾਲ ਗਿਰ ਕੇ, ਖਾਣਾ ਨਹੀਂ ਆਉਂਦਾ ਤੁਹਾਨੂੰ।
ਕਰਦੀ ਸੀ ਨਾ, ਮੈਨੂੰ ਲੱਗਾ ਗਿਰਨੇ ਨਹੀਂ।
ਚਲੋ ਇਹਨੂੰ ਚੱਕ ਕੇ ਇਕੱਠੇ ਕਰ ਹੁਣ ਇਹਨਾਂ ਨੂੰ ਸਾਰੇ। ਪੈਰਾਂ ਨਾਲ, ਹੱਥ ਨਾਲ ਚੱਕ ਕੇ ਇਕੱਠੇ ਕਰਕੇ ਰੱਖ ਕੇ ਆ ਪੁੱਤ।
ਸੀ।
ਮਾਤਾ ਕਿੱਥੇ ਕਿੱਥੇ।
ਸਮਾਰ ਕੇ ਕਰ ਪੁੱਤ। ਕੀ ਲਿਆਈ ਆਂ?
ਬਸ ਕੁਲਚੇ ਲਿਆਈ ਆਂ।
ਹੋਰ ਕੀ ਆ?
ਬਸ ਕੁਲਚੇ ਨੇ, ਗੋਲ ਗੱਪੇ ਮੈਂ ਉੱਥੇ ਖਾ ਆਈ।
ਪਖੰਡੀ ਆ ਗਿਆ ਜੀ ਸਾਡਾ।
ਓ ਬੀਬੀ ਕੁਲਚਾ, ਧੰਨਵਾਦ, thank you ਬੋਲ, thank you, welcome ਬੋਲ, welcome. Command ਉਣੀ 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 ਉਣੀ। ਚਲਿਏ ਖਾਈਏ, ਆਜੋ।
ਇੱਧਰ ਨੂੰ ਹੋ ਪੁੱਤ। ਹਾਂ, ਆਏ ਆਏ।
ਇੱਦਾਂ ਨਾ ਕੁੱਪੀ 'ਚ ਤੇਲ ਪਾਉਣ ਨਾਲ ਨਾ ਕੱਪੜੇ ਨਹੀਂ ਖਰਾਬ ਹੁੰਦੇ। ਜੇ ਆਪਾਂ ਕੌਲੀ 'ਚ ਪਾ ਕੇ ਕਰੀਏ ਨਾ, ਫਿਰ ਕੱਪੜੇ ਖਰਾਬ ਹੋ ਜਾਂਦੇ। ਇੱਦਾਂ ਨਾ ਵਧੀਆ ਕੋਨ ਜਿਹੀ 'ਚ ਪਾ ਕੇ ਨਾਲੇ ਐਨ ਜੜ੍ਹਾਂ ਤੱਕ ਲੱਗ ਜਾਂਦਾ ਜੀ। ਕੌਲੀ 'ਚ ਕਰੋ ਨਾ, ਫਿਰ ਇਹਨਾਂ ਦੇ ਕਮੀਜ਼ਾਂ ਦੇ ਪਿੱਛੇ ਦਾਗ ਜਿਹੇ ਪੈ ਜਾਂਦੇ ਆ। ਆਹ ਦੇਖੋ, ਐਨ ਜੜ੍ਹਾਂ ਤੱਕ ਲੱਗ ਗਿਆ ਜੀ। ਹਾਂਜੀ, ਆਪਾਂ ਵੀਡੀਓ the and ਇੱਥੇ ਹੀ ਕਰਦੇ ਹਾਂ। ਜੇ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ, ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਣਾ ਜੀ। ਧੰਨਵਾਦ, ਮਿਲਦੇ ਹਾਂ ਜੀ ਕੱਲ੍ਹ ਨੂੰ ਕਿਸੇ ਨਵੇਂ ਬਲੌਗ ਦੇ ਨਾਲ। ਤਦ ਤੱਕ ਦੇ ਲਈ ਬਾਏ ਬਾਏ ਜੀ।